ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਰੋਡ ਸ਼ੋਅ ਦੇ ਦੌਰਾਨ ਪੰਜਾਬੀਆਂ ਦੇ ਲਈ ਵੱਡੀ ਗੱਲ ਕਹੀ। ਆਓ ਤੁਹਾਨੂੰ ਦੱਸਦੇ ਹਾਂ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਪਾਰਟੀ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਹੱਕ 'ਚ ਉਰਮੁੜ ਟਾਂਡਾ ਵਿਖੇ ਪਾਰਟੀ ਵਲੰਟੀਅਰਾਂ ਨਾਲ ਰੋਡ ਸ਼ੋਅ ਕੱਢਿਆ। ਦੇਸ਼ ਭਗਤ ਅਤੇ ਪੰਜਾਬ ਨੂੰ ਪਿਆਰ ਕਰਨ ਵਾਲੇ ਇਨਕਲਾਬੀ ਪੰਜਾਬੀ ਲੋਕਾਂ ਦਾ ਜੋਸ਼ ਅਤੇ ਜਨੂੰਨ ਦੇਖ ਕੇ ਬੇਹੱਦ ਖੁਸ਼ੀ ਹੋਈ। ਭਾਰੀ ਗਿਣਤੀ 'ਚ ਪਹੁੰਚ ਕੇ ਮਾਣ ਸਤਿਕਾਰ ਅਤੇ ਪਿਆਰ ਦੇਣ ਲਈ ਪੰਜਾਬੀਆਂ ਦਾ ਦਿਲੋਂ ਧੰਨਵਾਦ। ਲੋਕ ਸਭਾ ਹਲਕਾ ਜਲੰਧਰ ਤੋਂ ਵੀ ਭਗਵੰਤ ਮਾਨ ਸਾਹਿਬ ਨੇ ਰੋਡ ਸ਼ੋਅ ਕੱਢਿਆ। ਭਗਵੰਤ ਮਾਨ ਸਾਹਿਬ ਨੇ ਕਿਹਾ, ਲੋਕ ਸਭਾ ਹਲਕਾ ਜਲੰਧਰ ਤੋਂ ਪਾਰਟੀ ਉਮੀਦਵਾਰ ਪਵਨ ਕੁਮਾਰ ਟਿੰਕੂ ਦੇ ਹੱਕ 'ਚ ਕਰਤਾਰਪੁਰ ਵਿਖੇ ਰੋਡ ਸ਼ੋਅ ਕੱਢਿਆ। ਵੱਡੀ ਗਿਣਤੀ 'ਚ ਆਪ ਮੁਹਾਰੇ ਰੋਡ ਸ਼ੋਅ ਤੇ ਪਹੁੰਚੇ ਇਨਕਲਾਬੀ ਪੰਜਾਬੀ ਲੋਕਾਂ ਵੱਲੋਂ ਅਥਾਹ ਪਿਆਰ ਨੇ ਇਹ ਸਾਬਿਤ ਕਰ ਦਿੱਤਾ ਹੈ ਕਿ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਉਣਾ ਦੇਖਣਾ ਚਾਹੁੰਦੇ ਨੇ ਸਾਡੇ ਪੰਜਾਬੀ। ਮਾਣ ਸਤਿਕਾਰ ਅਤੇ ਪਿਆਰ ਦੇਣ ਲਈ ਪਰ ਸਾਰੇ ਪੰਜਾਬੀਆਂ ਦਾ ਦਿਲੋਂ ਧੰਨਵਾਦ। ਇਨਕਲਾਬ ਜਿੰਦਾਬਾਦ। ਹਾਂਜੀ, ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਜੋ ਹੈ ਪੰਜਾਬੀਆਂ ਦੀ ਬਹੁਤ ਜ਼ਿਆਦਾ ਤਾਰੀਫਾਂ ਕੀਤੀਆਂ। ਤੁਹਾਨੂੰ ਦੱਸ ਦਈਏ ਜੀ, ਲੋਕ ਸਭਾ ਚੁਣਾਵਾਂ ਦੇ ਅੰਤਰਗਤ ਜੋ ਹੈ ਭਗਵੰਤ ਮਾਨ ਸਾਹਿਬ ਨੇ ਪੰਜਾਬ ਦੇ ਜਲੰਧਰ ਅਤੇ ਹੁਸ਼ਿਆਰਪੁਰ ਤੋਂ ਜੋ ਹੈ ਆਮ ਆਦਮੀ ਪਾਰਟੀ ਦੇ ਐਮਪੀ ਪਾਰਟੀ ਉਮੀਦਵਾਰਾਂ ਦੇ ਹੱਕ 'ਚ ਵੱਡਾ ਰੋਡ ਸ਼ੋਅ ਕੱਢਿਆ ਤੇ ਪੰਜਾਬੀਆਂ ਦੇ ਲਈ ਵੱਡੀਆਂ ਗੱਲਾਂ ਕਹੀਆਂ। ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਮੈਨੂੰ ਵਿਸ਼ਵਾਸ ਹੈ ਕਿ ਸਾਡੇ ਇਨਕਲਾਬੀ ਪੰਜਾਬੀ ਲੋਕ ਜਿਹੜੇ ਕਿ ਦੇਸ਼ ਦੇ ਲਈ ਮਰ ਮਿਟਣਾ ਚਾਹੁੰਦੇ ਨੇ, ਉਹ ਸਾਡੀ ਪਾਰਟੀ ਨੂੰ ਜੋ ਹੈ ਪੰਜਾਬ ਦੇ ਵਿੱਚ ਤੇ ਪੂਰੇ ਦੇਸ਼ ਭਰ ਦੇ ਵਿੱਚ ਵੱਡੀਆਂ ਜਿੱਤਾਂ ਦਿਵਾਉਣਗੇ ਤੇ ਉਹਨਾਂ ਨੇ ਹੀ ਜੋ ਹੈ ਸਭ ਦਾ ਧੰਨਵਾਦ ਕੀਤਾ ਤੇ ਪੰਜਾਬੀਆਂ ਲਈ ਵੱਡੀ ਗੱਲ ਕਹੀ। ਹਾਂਜੀ, ਭਗਵੰਤ ਮਾਨ ਸਾਹਿਬ ਲਗਾਤਾਰ ਜੋ ਹੈ ਪੰਜਾਬ ਦੇ ਵਿੱਚ ਰੋਡ ਸ਼ੋਅ ਕਰਦੇ ਪਏ ਹੈਗੇ ਆ ਜੀ। ਲੋਕ ਸਭਾ ਚੁਣਾਵ ਆ ਰਹੇ ਹੈਗੇ ਆ ਬਹੁਤ ਜਲਦ, ਬਹੁਤ ਘੱਟ ਟਾਈਮ ਹੈਗਾ ਜੀ। ਇੱਕ ਤਰੀਕ ਤੋਂ ਪੰਜਾਬ ਦੇ ਵਿੱਚ ਵੋਟਾਂ ਪੈਣਗੀਆਂ, ਕਿਉਂਕਿ ਪੰਜਾਬ ਜਿਹੜਾ ਰਾਜ ਹੈਗਾ ਉਹ ਆਖਰੀ ਰਾਜ ਹੈ ਜਿਸ ਦੇ ਵਿੱਚ ਵੋਟਾਂ ਪੈਣਗੀਆਂ ਤੇ ਪੰਜਾਬੀਆਂ ਦੇ ਕੋਲ ਬਹੁਤ ਜ਼ਿਆਦਾ ਟਾਈਮ ਮਿਲਿਆ ਹੈ VOTING ਦਾ ਸੋਚਣ ਬਾਰੇ ਤੇ ਜ਼ਰੂਰ ਵੋਟ ਹੋਣੀ ਚਾਹੀਦੀ ਹੈਗੀ ਹੈ ਜੀ, ਗਿਣਤੀਆਂ ਵਧਣੀ ਚਾਹੀਦੀ ਹੈਗੀਆਂ, ਤਾਂ ਹੀ ਜੋ ਹੈ ਲੋਕਤੰਤਰ ਵਾਸਤੇ ਵਧੀਆ ਹੈਗਾ ਜੀ। ਤੇ ਲਗਾਤਾਰ ਭਗਵੰਤ ਮਾਨ ਸਾਹਿਬ ਜੋ ਹੈ ਪੰਜਾਬੀਆਂ ਦੇ ਲਈ ਅ, ਤਾਰੀਫਾਂ ਦੇ ਪੁਲ ਬੰਨ੍ਹਦੇ ਹੈਗੇ ਆ ਜੀ, ਕਿਉਂਕਿ ਭਗਵੰਤ ਮਾਨ ਸਾਹਿਬ ਨੇ ਦੇਖਿਆ ਹੈ ਕਿ ਪੰਜਾਬੀ ਜੋ ਹੈ ਜਦ ਤਖਤਾ ਪਲਟ ਕਰਨਾ ਚਾਹੁੰਦੇ ਹੈਗੇ ਤੇ ਉਹ ਕਰ ਦਿੰਦੇ ਹੈਗੇ ਆ ਜੀ, ਜਿਵੇਂ ਕਿ ਉਹਨਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਕੀਤਾ ਸੀਗਾ ਜਦ ਜੋ ਹੈ ਆਮ ਆਦਮੀ ਪਾਰਟੀ ਆਈ ਸੀਗੀ ਜੀ ਜਿੱਤ ਕੇ ਚੁਣਾਵ। ਤੇ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਪੰਜਾਬੀਆਂ ਦਾ ਦਿਲੋਂ ਧੰਨਵਾਦ ਕਰਦਾ ਹੈਗਾ ਮੈਂ। ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਪੰਜਾਬੀ ਜੋ ਹੈ ਦੇਸ਼ ਦੇ ਲਈ ਵਧੀਆ ਕੰਮ ਕਰਦੇ ਹੈਗੇ ਆ ਤੇ ਪੰਜਾਬੀਆਂ ਦਾ ਮੇਰਾ ਵੱਲੋਂ ਜੋ ਹੈ ਦਿਲੋਂ ਧੰਨਵਾਦ, ਕਿਉਂਕਿ ਤੁਸੀਂ ਇੰਨਾ ਅਥਾਹ ਪਿਆਰ ਦਿੱਤਾ ਤੇ ਮੈਨੂੰ ਹੁਣ ਉਮੀਦ ਹੈਗੀ ਹੈ ਜੀ ਜੋ ਅਸੀਂ ਤੁਹਾਨੂੰ ਫੈਸਿਲਿਟੀਆਂ ਦਿੱਤੀ ਹੈਗੀਆਂ, ਜਿਵੇਂ ਕਿ ਜ਼ੀਰੋ ਬਿਜਲੀ ਦੇ ਬਿੱਲ ਦਿੱਤੇ ਹੈਗੇ, ਵਧੀਆ ਹਸਪੀਟਲ ਬਣਾਏ ਹੈਗੇ ਹੈ ਤੇ ਜੀ, ਤੇ ਵਧੀਆ ਕੰਮ ਕੀਤੇ ਹੈਗੇ। ਤੇ ਭਗਵੰਤ ਮਾਨ ਸਾਹਿਬ ਨੇ ਕਿਹਾ, ਮੈਨੂੰ ਉਮੀਦ ਹੈ ਤੇ ਪੂਰਾ ਵਿਸ਼ਵਾਸ ਹੁੰਦਾ ਜਾ ਰਿਹਾ ਹੈ ਲੋਕਾਂ ਦਾ, ਪੰਜਾਬੀਆਂ ਦਾ ਇੰਨਾ ਇਕੱਠ ਦੇਖ ਕੇ ਕਿ ਸਾਨੂੰ ਹੀ ਜੋ ਹੈ ਪੰਜਾਬ ਦੇ ਵਿੱਚ ਜਿਤਾਣਗੇ। ਤੇ ਇਹ ਵੱਡੀ ਗੱਲ ਕਹੀ ਭਗਵੰਤ ਮਾਨ ਸਾਹਿਬ ਨੇ। ਬਾਕੀ ਤੁਹਾਡਾ ਇਸ ਬਾਰੇ ਕੀ ਵਿਚਾਰ ਹੈ, ਜਰੂਰ ਦੱਸੋ ਜੀ। ਲਾਈਕ ਵੀ ਕਰ ਦਿਓ, ਸ਼ੇਅਰ ਵੀ ਕਰ ਦਿਓ, ਕਮੈਂਟ ਵੀ ਆਪਣੇ ਜਰੂਰ ਦੱਸੋ ਕਿ ਅੱਗੇ ਤੁਸੀਂ ਕਿੱਦਾਂ ਦੀ ਖਬਰਾਂ ਦੇਖਣਾ ਚਾਹੁੰਦੇ ਹੋ, ਅਸੀਂ ਉੱਦਾਂ ਦੀ ਖਬਰਾਂ ਤੁਹਾਨੂੰ ਦਿਖਾਵਾਂਗੇ ਜੀ। ਜੇ ਤੁਹਾਡੇ ਇਲਾਕੇ 'ਚ ਕੋਈ ਕੰਮ ਨਹੀਂ ਹੁੰਦਾ, ਤੁਹਾਨੂੰ ਦੱਸੋ, ਅਸੀਂ ਆ ਕੇ ਉਸ ਕੰਮ ਨੂੰ ਕਵਰ ਕਰਾਂਗੇ ਤੇ ਸਰਕਾਰ ਤੱਕ ਗੱਲ ਪਹੁੰਚਾਵਾਂਗੇ। ਬਾਕੀ ਤੁਹਾਨੂੰ ਦੱਸ ਦਈਏ, ਜਾਂਦੇ ਜਾਂਦੇ ਭਗਵੰਤ ਮਾਨ ਸਾਹਿਬ ਨੇ ਜੋ ਹੈ ਜਲੰਧਰ ਤੇ ਹੁਸ਼ਿਆਰਪੁਰ 'ਚ ਰੋਡ ਸ਼ੋਅ ਦੌਰਾਨ ਪੰਜਾਬੀਆਂ ਬਾਰੇ ਵੱਡੀਆਂ ਗੱਲਾਂ ਕਹੀਆਂ ਤੇ ਤਾਰੀਫਾਂ ਦੇ ਪੁੱਲ ਵੰਡੇ।